ਲਓ ਜੀ, ਮੈਂ ਹੁਣ ਚੱਲਿਆ ਪਾਣੀ ਭਰਨ। ਬੱਚੇ ਉੱਠ ਗਏ ਸੀ, ਕਰਮਜੀਤ ਧੋਈ ਜਾਂਦੀ ਹੈ ਭਾਂਡੇ, ਤੇ ਮੈਂ ਹੁਣ ਕਿਹਾ ਵੀ ਹੁਣ ਤੁਰ ਫਿਰ ਕੇ ਆਪਾਂ ਸਾਰਾ ਕੰਮ ਕਰੀਏ। ਬੱਚੇ ਤਾਂ ਹੁਣ ਮਾਰ ਗਏ ਉਡਾਰੀ। ਉਹਨਾਂ ਨੂੰ ਮੈਂ ਕਿਹਾ ਸੀ ਮੇਰੇ ਇੱਕ ਤਾਂ ਜੀ ਸਾਡੀ ਸਟੈਡੀ ਟੁੱਟੀ ਹੈ, ਤੇ ਹੁਣ ਮੈਂ ਚੱਲਿਆ ਜੀ ਪਾਣੀ ਭਰਨ। ਹੁਣ ਆਪਾਂ ਚੱਲੇ ਪਾਣੀ ਭਰਨ, ਤੇ ਦੇਖੋ ਕਿੱਦਾਂ ਮੈਂ ਜਾ ਰਿਹਾ। ਵੇ ਜਵਾਕੋ, ਵੇ ਵੇ ਜਵਾਕੋ, ਵੇ ਭੱਜ ਕੇ ਆਓ ਵੇ ਜਵਾਕੋ। ਕਿੱਥੇ ਸੁਣਦੇ ਆ, ਕਿੱਥੇ ਸੁਣਦੇ ਆ? ਇਹ ਨਹੀਂ ਸੁਣਦੇ, ਹੁਣ ਨਹੀਂ ਸੁਣਦੇ, ਬੁੱਢੇ ਬਾਰੇ ਕੀ ਸੁਣਨਗੇ? ਚਾਹ ਪਿਆਣੀ ਜੀ। ਬੁੱਢੇ ਬਾਰੇ ਇਹਨਾਂ ਨੇ ਕੀ ਪੁੱਛਣਾ? ਅਸੀਂ ਤਾਂ ਹੁਣ ਨਹੀਂ ਆਵਾਜ਼ ਦਿੰਦੇ ਤਾਂ ਬੁੱਢੇ ਬਾਰੇ ਕਿੱਥੋਂ ਆਵਾਜ਼ ਦੇ ਦੇਣਗੇ? ਚੱਲ ਬਈ ਕੋਨਿਆ, ਭਰਨਾ ਹੀ ਪੈਣਾ ਪਾਣੀ। ਆਹ ਵੇ ਇੱਥੋਂ ਟੂਟੀ ਤੋਂ ਭਰੀਦਾ ਜੀ ਪਾਣੀ ਤਾਜ਼ਾ। ਆਪਾਂ ਫਿਰ ਵਧੀਆ ਟੂਟੀ ਸਮੇਂ ਸਿਰ ਆਉਂਦੀ ਹੈ, ਪਾਣੀ ਭਰਦੇ ਹਾਂ, ਤਾਜ਼ਾ ਪਾਣੀ ਹੈ। ਆਹ ਵੇਖੋ ਮੇਰੀ ਬਗੀਚੀ, ਤੇ ਆਹ ਮੈਂ ਭਰੀ ਜਾਂਦਾ ਪਾਣੀ। ਮੈਂ ਕਿਹਾ ਪਾਣੀ ਭਰ ਲਈਏ ਤੇ ਫਿਰ ਇਹ ਟੂਟੀ ਦਾ ਕੱਲ੍ਹ ਨੂੰ। ਆਹ ਬੱਦਲ ਹੋਏ ਤਾਂ ਸੀਗੇ ਬਹੁਤ, ਤੇ ਪਰ ਮੀਂਹ ਕਿਤੇ ਪੈ ਪੂ ਗਿਆ ਲੱਗਦਾ ਮੈਨੂੰ। ਤੇ ਚੱਕੋ ਜੀ, ਇੱਕ ਬੋਤਲ ਗਈ ਭਰ, ਦੂਜੀ ਆਪਾਂ ਰੱਖਦੇ ਨਹੀਂ ਫੇਰ ਵਿੱਚ। ਤੇ ਪਹਿਲਾਂ ਤਾਂ ਮੈਨੂੰ ਕਹਿੰਦੇ ਸੀਗੇ ਕਰਾ ਜਾਂਦੇ, ਕਰਾ ਜਾਂਦੇ, ਕਰਾ ਜਾਂਦੇ, ਫਿਰ ਮੇਰੇ ਨਾਲ ਇੱਕ ਅੰਬ ਦਾ ਬੂਟਾ ਲਵਾ ਕੇ ਗਏ, ਕੁਛ ਮਾੜਾ ਮੋਟਾ ਪੱਤੇ ਸੀਗੇ ਇਹਦੇ ਟਾਹਲੀ ਦੇ, ਉਹ ਸੁੰਬਰ ਕੇ ਗਏ। ਫਿਰ ਇਹ ਆਂਹਦੇ ਜਾਣਾ ਹੀ ਜਾਣਾ ਸੀ। ਮੈਂ ਕਿਹਾ ਭਾਈ ਤੁਸੀਂ ਜਾਓ ਫਿਰ, ਜੇ ਜਾਣਾ ਹੀ ਆ ਤਾਂ ਕਵੇਲਾ ਕਾਹਤੋਂ ਕਰਦੇ ਆ।
ਮੌਸਮ ਬਹੁਤ ਹਸੀਨ ਹੈ ਜੀ, ਵੇਖੋ ਕਿੰਨਾ ਵਧੀਆ ਮੌਸਮ, ਬਰਕਰਾਰ ਮੌਸਮ ਹੈ। ਵੇਖੋ ਤਾਂ ਵੀ ਵਿਖਾਵਾਂ ਮੌਸਮ ਤੁਹਾਨੂੰ, ਮੌਸਮ ਬਹੁਤ ਵਧੀਆ। ਅਤੇ ਮੈਂ ਹੁਣ ਬੋਤਲਾਂ ਦੋ ਭਰ ਲਈਆਂ ਅਤੇ ਮੈਂ ਕਿਹਾ ਵੀ ਚੱਲਦੇ ਆ ਹੁਣ। ਮੈਂ ਜਾ ਰਿਹਾ ਸੀਗਾ ਅਤੇ ਕਰਮਜੀਤਾਂ ਦੀ ਵੀ ਮੀਂਹ ਨਾ ਆ ਜੇ, ਫਿਰ ਛੇਤੀ ਆਇਆ ਨਹੀਂ ਜਾਣਾ। ਅੱਗੇ ਅਸੀਂ ਦੋ ਤਿੰਨ ਵਾਰੀ ਮੀਂਹ ਝੜ ਗਏ ਨਾ, ਤਾਂ ਕਰਕੇ ਡਰਦੇ ਆ ਵੀ ਜੇ ਮੀਂਹ ਆ ਗਿਆ ਬਾਹਲਾ ਫਿਰ ਮੀਂਹ ਦੇ ਵਿੱਚ ਵੀ ਔਖਾ ਹੋ ਜੂ। ਲਓ ਜੀ, ਆਪਾਂ ਹੁਣ ਆਹ ਰੱਖ ਰਹੇ ਆ ਫਰਿੱਜ ਦੇ ਵਿੱਚ। ਆਹ ਖੋਲ੍ਹ ਲਈ ਆਪਾਂ ਫਰਿੱਜ। ਓ ਹੋ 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 ਹੋ, ਹਾਂ ਵਧੀਆ ਚੀਜ਼ ਖੁੱਲ੍ਹ ਗਈ। ਇਹ ਬਾਰੀ ਨਾ, ਬਾਰੀ ਵੱਲੋਂ ਅੱਗੇ ਕੱਚ ਸੀਗਾ, ਬਾਰੀ 'ਚ ਹੀ ਕੱਚ ਹੋਣਾ। ਅੱਗੇ ਨਾ ਫਰਿੱਜ ਸੀਗੀ ਆਪਣੇ ਕੋਲੇ ਗੋਦਰੇਜ, ਅਤੇ ਉਹਦੀ ਚਾਸੀ ਬਹੁਤ ਵਧੀਆ ਸੀਗੀ ਅਤੇ ਜਾਣੀ ਕਿ ਮਜ਼ਬੂਤੀ ਸੀ, ਕਿਸੇ ਪੱਖੋਂ ਪਾ ਦਿੱਕਤ ਨਹੀਂ ਸੀਗੀ ਉਹਦੀ। ਅਤੇ ਹੁਣ ਅਸੀਂ ਆਹ ਲਿਆਂਦੀ, ਉਹ ਵਿੱਚ ਦੇ ਕੇ ਉਹ ਉਹਨੇ ਦੋ ਹਜ਼ਾਰ 'ਚ ਰੱਖ ਲਈ, ਆਹ ਤਿੰਨ 'ਚ ਦੇ ਪੰਜ 'ਚ ਹੀ ਬਹਿ ਗਈ। ਅਤੇ ਜਾਣੀ ਕਿ ਗੱਲ ਜੀ ਨਹੀਂ, ਉਹ ਫਰਿੱਜ ਵਾਲੀ ਗੱਲ ਜੀ ਨਹੀਂ ਬਣਾਉਂਦੀ ਜਿੰਨੇ ਨਿੱਗਰ ਆ ਉਹ। ਅਤੇ ਉਹ ਵੈਸੇ ਬਰਫ਼ ਤਾਂ ਜਮਾਉਂਦੀ ਆ ਬਹੁਤ। ਅਤੇ ਜਿਹੜਾ ਪ੍ਰੋਬਲਮ ਵੱਡੀ ਆ ਉਹ ਬ ਹੈਗੀ ਆ ਬਾਰੀ ਵੱਲੋਂ, ਕਿਉਂ ਬਾਰੀ ਜਦੋਂ ਲਾ ਦਿੰਦੇ ਅਤੇ ਬਾਰੀ ਉਹਦੇ ਕੜਕ ਦੇਣੇ ਆ ਜਾਂਦੀ ਹੈ ਬਾਹਰ, ਥੋੜ੍ਹੇ ਜਿਹੇ ਟਾਈਮ 'ਤੇ ਆ ਜਾਂਦੀ ਹੈ ਬਾਰੀ, ਬਾਹਲਾ ਟਾਈਮ ਨਹੀਂ ਲਾਉਂਦੀ ਇਹ, ਅਤੇ ਉਹ ਖਿੱਚ ਕੇ ਲਾਉਣੀ ਪੈਂਦੀ ਆ ਫਿਰ। ਅਤੇ ਮੈਂ ਹੁਣ ਜਾਣਾ ਸੀਗਾ ਅਤੇ ਮੈਂ ਕਿਹਾ ਵੀ ਆਉਣਾ ਮੌਸਮ ਖਰਾਬ ਆ, ਕਰਮਜੀਤਾਂ ਦੀ ਮੀਂਹ ਆ ਜਾਊਗਾ, ਮੁੜ ਕੇ ਫਿਰ ਫਿਰ ਫਸ ਜਾਏਗਾ ਤੂੰ ਉੱਥੇ, ਅਸੀਂ ਡਰੀ ਜਾਵਾਂਗੇ ਇਕੱਲੇ। ਅਤੇ ਮੈਂ ਇਸ ਕਰਕੇ ਅੱਜ ਫਿਰ ਕੈਂਸਲ ਕਰ ਦਿੱਤਾ। ਕਿ ਡਰਦਾ ਤਾਂ ਮੈਂ ਵੀ ਐਵੇਂ ਮੈਂ ਫੜਾ ਮਾਰੀ ਜਾਵਾਂ ਵੀ ਭਾਈ ਨਹੀਂ ਡਰਦੇ ਹੈ ਨਾ। ਅਤੇ ਜਦੋਂ ਲਚਕ ਜਿਹੀ ਵੱਜਦੀ ਹੈ ਤਾਂ ਫਿਰ ਬਾਹਲਾ ਮਨ ਜਿਹਾ ਔਖਾ ਹੁੰਦਾ। ਉਹ ਵੇਖੋ ਹੁਣ ਵੇਖਿਆ ਵਾ ਤੋ
ਅਸੀਂ ਤਾਂ ਆਪ ਬਹੁਤ ਡਰਦੇ ਹਾਂ।
ਡਰੀਦਾ ਨਹੀਂ ਨਾ ਹੁੰਦਾ।
ਤੁਸੀਂ ਦਿਲਾਸਾ ਦਿੰਦੇ ਹੋ, ਤੁਸੀਂ ਸਾਡੇ ਤੋਂ ਪਹਿਲਾਂ ਕੰਨ ਬੰਨ ਲੈਂਦੇ ਆ।
ਉਹ ਫਿਰ ਜਿਉਂ ਆ ਨਾ ਬਈ ਨਿਆਣਾ ਹੈਗਾ, ਨਿਆਣੇ ਨੇ ਡਰਨਾ ਹੀ ਹੁੰਦਾ। ਅਜੇ ਉਮਰ ਕਿਹੜੀ ਹੈ, ਨਿਆ ਜਵਾਕ ਹੈਗਾ ਕੱਲ੍ਹ ਦਾ, ਡਰ ਤਾਂ ਲੱਗਦਾ ਹੀ ਆ ਸਭ ਨੂੰ।
ਤੇ ਹੋਰ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਨੇ? ਸਭ ਚੜ੍ਹਦੀ ਕਲਾ 'ਚ ਨੇ? ਪਰਮਾਤਮਾ ਤੰਦਰੁਸਤੀ ਦੇਵੇ। ਤੇ ਵੀਰੋ, ਗੁਰਪ੍ਰੀਤ ਬਰਾੜ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ। ਮੈਨੂੰ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੈ, ਮੈਨੂੰ ਸਪੋਰਟ ਜ਼ਰੂਰ ਕਰੋ। ਕਦੇ ਗਰੀਬ ਆਦਮੀ ਨੂੰ ਸਪੋਰਟ ਕਰੋ ਬਈ। ਤੁਹਾਡਾ ਬਹੁਤ ਬਹੁਤ ਧੰਨਵਾਦ। ਯੂਟਿਊਬ ਫੈਮਿਲੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਅੱਜ ਵੀਰੋ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੀਂਹ ਕਿੱਥੇ ਕਿੱਥੇ ਪਿਆ। ਠੀਕ ਹੈ ਜੀ। ਆਪਣੇ ਮੀਂਹ ਤਾਂ ਨਹੀਂ ਗਾ ਤੇ ਹਵਾ ਜ਼ਰੂਰ ਆ ਠੰਡੀ ਠੰਡੀ, ਤੇ ਗਰਮੀ ਸੀਗੀ, ਤੇ ਸੋ ਇਸ ਕਰਕੇ ਵੀ ਹਵਾ ਤਾਂ ਠੰਡੀ ਜ਼ਰੂਰ ਆਉਂਦੀ ਹੈ ਤੇ ਪਰ ਮੀਂਹ ਆਉਣ ਦੀ ਸੰਭਾਵਨਾ ਹੈਗੀ ਆ। ਇੱਕੀ ਬਾ ਇੱਕੀ ਬਾਈ ਤੇਈ ਦਾ ਦੱਸਦੇ ਆ ਭਾਰੀ ਤੋਂ ਭਾਰੀ ਮੀਂਹ। ਚਲੋ ਸੁੱਖ ਸੁੱਖ ਦਾ ਪਾਵੇ। ਅੱਗੇ ਕਰਮਜੀਤ ਡਰੀ ਜਾਂਦੀ ਹੈ। ਤੇ ਹੁਣ ਆਹ ਮੇਰੇ ਵਾਲੇ ਬਲੌਗ 'ਚ ਤੁਸੀਂ ਵੇਖੋ ਇਹਦਾ ਸੂਟ, ਤੇ ਮੁੜ ਕੇ ਇਹਦੇ ਬਲੌਗ 'ਚ ਆਪਾਂ ਚੱਲਾਂਗੇ, ਮਿਲਦੇ ਆ ਇਹਨਾਂ ਦੇ ਬਲੌਗ 'ਚ ਵੀ ਜਾ ਕੇ। ਤੇ ਤੁਹਾਡਾ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਤੁਹਾਡੀ ਕਿਰਪਾ ਸਾਰ, ਤੁਹਾਡੇ ਆਸ਼ੀਰਵਾਦ ਸਾਰ, ਤੁਹਾਡੇ ਪਿਆਰ ਸਦਕਾ ਹੀ ਸਾਡੇ ਅੱਜ ਐਸਾ ਵਧੀਆ ਦਿਨ ਚੜ੍ਹਿਆ। ਪਰਮਾਤਮਾ ਸਭ ਦਾ ਇਸੇ ਦਿਨ ਲਿਆਵੇ ਖੁਸ਼ੀਆਂ ਦਾ ਦਿਨ। ਸਾਡੇ ਦੋ ਤਾਂ ਅੰਬ ਉੱਗੇ ਆਪੇ ਹੀ, ਤੇ ਇੱਕ ਆਪਣੇ ਲੱਗ ਗਿਆ ਅੱਜ ਵਾਈਫਾਈ। ਦੋ ਅੰਬਾਂ ਦੇ ਬੂਟੇ ਆਪੇ ਉੱਗੇ, ਇੱਕ ਵਾਈਫਾਈ ਲੱਗ ਗਿਆ। ਤੇ ਕੱਲ੍ਹ ਅਸੀਂ ਪੱਖਾ ਵੀ ਠੀਕ ਕਰ ਲਿਆ।
ਕੱਲ ਪੱਖਾ ਵੀ ਠੀਕ ਹੋ ਗਿਆ।
ਉਹ ਮੈਂ ਬੈਠੇ ਬੈਠੇ ਨੇ ਸੋਚਿਆ, ਮੈਂ ਕਿਹਾ ਯਾਰ ਪਹਿਲਾਂ ਆਪਾਂ ਟੁੱਚ ਲਵਾਵਾਂਗੇ, ਇਹਨੂੰ ਲੈ ਕੇ ਜਾਵਾਂਗੇ, ਤੇ ਸੋ ਇਸ ਤਰ੍ਹਾਂ ਕਰਕੇ ਵੀ ਔਖਾ ਹੋ ਗਿਆ। ਤੇ ਫਿਰ ਇਹ ਮੈਂ ਤੇ ਕਰਮਜੀਤ ਰਾਏ ਬਣਾਈ ਅਸੀਂ। ਕਰਮਜੀਤ ਆਂਦੀ ਨਾ ਕਿ ਵੀ ਅੱਗੇ ਦਿਮਾਗ ਤੂੰ ਆਵਾ ਲੜਾ ਲੈਣਾ, ਤੇ ਅੱਜ ਤੇਰਾ ਪੱਖਾ ਖਰਾਬ ਆ ਤੇ ਅੱਜ ਤੇਰਾ ਦਿਮਾਗ ਕਾਹਤੋਂ ਨਹੀਂ ਕੰਮ ਕਰਦਾ। ਮੈਂ ਕਿਹਾ ਵੀ ਲੈ ਵੀ ਹੁਣ ਤੂੰ ਮੈਨੂੰ ਕਹਿਤਾ ਤੇ ਮੈਂ ਹੁਣ ਦਿਮਾਗ ਲੜਾ ਲਿਆ। ਮੈਂ ਇੱਕ ਹਥੌੜੀ ਥੱਲੇ ਰੱਖ ਲਈ, ਇੱਕ ਹਥੌੜੀ ਨਾਲ ਉੱਤੋਂ ਸੱਟ ਲਾਤੀ, ਉਹ ਝੰਡ ਹੋ ਗਏ ਫਰ, ਉਹ ਵਿਚਾਲੋਂ ਜਿਹੜਾ ਉਹ ਘੁੱਕਣ ਵਾਲਾ ਹਟ ਗਿਆ ਤੇ ਵਧੀਆ ਹੁਣ ਪੱਖਾ ਚੱਲੀ ਜਾਂਦਾ। ਰਾਤ ਵੀ ਵਧੀਆ ਚੱਲੀ ਗਿਆ। ਤੇ ਪਰ ਮੈਂ ਤਾਂ ਕਿਹਾ ਲੈ ਵੀ ਮੈਂ ਪੱਖੇ ਤੋਂ ਬਗੈਰ ਪਊ, ਮੈਨੂੰ ਹਵਾ ਰੋਕ ਲੈਂਦੇ ਆ ਸਾਰੀ, ਇਸ ਕਰਕੇ ਫਿਰ ਮੈਂ ਦੂਰ ਪਿਆ ਨਚਰਾ। ਗਰੀਬ ਆਦਮੀ ਦਾ ਸੋਚਦੇ ਨਹੀਂ ਨਾ। ਚਲੋ ਕੋਈ ਨਹੀਂ, ਭੈਣ ਭਰਾ ਹੈਗੇ ਆ, ਤੇ ਗਰਮੀ ਬਹੁਤ ਜ਼ਿਆਦਾ ਸੀਗੀ ਜੀ, ਗਰਮੀ ਆਉਣ ਕਾਰਨ ਹੀ ਥੋੜ੍ਹਾ ਜਿਹਾ ਮੌਸਮ ਬਦਲਿਆ। ਤੇ ਸਾਰੇ ਭੈਣ ਭਰਾ ਠੀਕ ਠਾਕ ਨੇ, ਅਸੀਂ ਵੀ ਠੀਕ ਹੈ। ਅੱਜ ਵੇਖਾਂਗੇ ਵਾਈਫਾਈ ਦਾ ਕਿੰਨਾ ਕੁ ਫਾਇਦਾ ਹੁੰਦਾ, ਨੇੜੇ ਵਾਈਫਾਈ ਦਾ ਦੂਰ। ਉਹਨਾਂ ਨੇ ਅੱਜ ਤੱਕ ਤਾਂ ਨਹੀਂ ਮੈਨੂੰ ਕਿਹਾ ਉਹਨੇ ਵਿਚਾਰੇ ਨੇ, ਉਹ ਸਤਨਾਮ ਬਿੱਲਾ ਮੇਰਾ ਭਤੀਜੇ ਦਾ ਨਾਂ, ਅਤੇ ਉਹਨੇ ਮੈਨੂੰ ਅੱਜ ਤੱਕ ਨਹੀਂ ਕਿਹਾ ਵੀ ਚਾਚਾ ਮੈਂ ਵਾਈਫਾਈ ਬੰਦ ਕਰਦਾ। ਅਤੇ ਮੈਂ ਤਾਂ ਸਮਾਂ ਤੋਂ ਪੁੱਛ ਕੇ ਆਉਂਦਾ ਵੀ ਪੁੱਤ ਤੇਰਾ ਵਾਈਫਾਈ ਚੱਲਦਾ ਨਹੀਂ ਜਾਂ ਇੰਨੀ ਸਪੀਡ ਆ ਉਹਦੀ। ਉਹ ਕਹੇ ਚਾਚਾ ਕੋਈ ਨਹੀਂ ਵੇਖ ਲਾਂਗੇ। ਪਰ ਦੋਨਾਂ ਮੁੰਡਿਆਂ ਨੇ ਮੈਨੂੰ, ਉਹਨਾਂ ਦੇ ਸਾਰੇ ਪਰਿਵਾਰ ਨੇ, ਕਿਸੇ ਨੇ ਵੀ ਨਹੀਂ ਮੈਨੂੰ ਨਾਂਹ ਕੀਤੀ। ਅਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਭਾਈ, ਪਰਮਾਤਮਾ ਤੰਦਰੁਸਤੀ ਦੇਵੇ, ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ, ਸਭ ਦੇ ਘਰ ਖੁਸ਼ੀਆਂ ਆਉਣ। ਤੁਸੀਂ ਖੁਸ਼ ਆ, ਅਸੀਂ ਖੁਸ਼ ਹੈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਜੀ। ਅਤੇ ਮੈਂ ਅੱਜ ਤੁਹਾਡੇ ਨਾਲ, ਕੱਲ੍ਹ ਮੈਂ ਬਲੋਗ ਦੇ ਵਿੱਚ ਦੱਸਿਆ ਸੀਗਾ ਵੀ ਆਪਦੀ ਜ਼ਿੰਦਗੀ ਬਾਰੇ, ਅਤੇ ਇੱਕ ਮੈਂ ਹੋਰ ਥੋੜ੍ਹਾ ਜਿਹਾ ਦਿਮਾਗ ਨਾਲ ਸੋਚਿਆ ਵੀ ਯਾਰ ਜੇ ਆਪਾਂ ਉਵੇਂ ਸੋਚ ਕੇ ਬੁੜੀਆਂ ਨੂੰ ਕੰਮ ਬਹੁਤ ਹੁੰਦੇ ਆ, ਮਾਈਆਂ ਭੈਣਾਂ ਨੂੰ ਕੰਮ ਬਹੁਤ ਜ਼ਿਆਦਾ ਹੁੰਦੇ ਆ। ਪਹਿਲਾਂ ਸੁਬਾਹ ਉੱਠਦੀਆਂ, ਚਾਹ ਬਣਾਉਂਦੀਆਂ, ਸਾਰੇ ਪਰਿਵਾਰ ਦੇ ਬਰਾਬਰ ਇੱਕ ਇੱਕ ਗਲਾਸ ਰੱਖਦੀਆਂ, ਇੱਕ ਇੱਕ ਗਲਾਸ ਪਾਣੀ ਦਾ ਰੱਖਦੀਆਂ, ਦੋ ਦੋ ਗਲਾਸ ਉਹ ਹੋ ਗਏ ਇੱਕ ਜੀਅ ਮਗਰ। ਫਿਰ ਇਹ ਉੱਠ ਕੇ ਧਾਰਾਂ ਕੱਢਣ ਜਾਂਦੀਆਂ, ਧਾਰਾਂ ਕੱਢ ਕੇ ਫਿਰ ਉਹਦਾ ਗੋਹਾ ਕੂੜਾ ਕਰਦੀਆਂ ਵਿਚਾਰੀਆਂ, ਫਿਰ ਉਦੋਂ ਨੂੰ ਰੋਟੀ ਦਾ ਟਾਈਮ ਹੋ ਜਾਂਦਾ। ਫਿਰ ਬੰਦੇ ਬਾਹਰ ਚਲੇ ਜਾਂਦੇ ਆ ਖੇਤ ਨੂੰ ਰੋਟੀ ਖਾ ਕੇ। ਥੋੜ੍ਹੇ ਟਾਈਮ ਇੱਕ ਮੁੜਿਆ ਆਉਂਦਾ, ਚਾਹ ਹੈਗੀ ਬਈ, ਚਾਹ ਬਣਾਓ ਸੱਜਰੀ, ਚਲੋ ਵੀ ਚਾਹ ਬਣਾ ਲਈ, ਚਲੋ ਵੀ ਚਾਹ ਪੀ ਕੇ ਫਿਰ ਉਹ ਰੇਹ ਰੂਹ ਆਪਦਾ ਲੱਦ ਲੁੱਦ ਕੇ ਕਿਸਾਨ ਵੀਰ ਭਰਾ ਲੱਦ ਕੇ ਫੇਰ ਤੁਰ ਜਾਂਦੇ ਆ। ਫਿਰ ਉਹ ਕਹਿ ਦਿੰਦੀਆਂ ਵਿਚਾਰੀਆਂ ਵੀ ਹੁਣ ਬਾਰਾਂ ਵੱਜ ਗਏ ਆ, ਹੁਣ ਤਾਂ ਦੋ ਵਾਲੀ ਚਾਹ ਨੂੰ ਆ ਆਉਣਗੇ ਅਤੇ ਦੋ ਘੰਟੇ ਆਪਾਂ ਆਰਾਮ ਕਰ ਲਈਏ। ਬਸ ਇਹਨਾਂ ਨੂੰ ਦੋ ਘੰਟੇ ਮਿਲਦੇ ਬਾਰਾਂ ਤੋਂ ਦੋ ਤੱਕ। ਮੁੜ ਕੇ ਚੱਲ ਸਬਜ਼ੀ ਆ, ਪੱਠੇ ਕਰਤਾ, ਵਢਾ ਆ, ਵੱਢ ਤਾਂ ਸੱਚ ਆਪ ਲੈਂਦੇ, ਸੌਰੀ, ਪਵਾ, ਫਿਰ ਧਾਰਾਂ ਦਾ ਟਾਈਮ ਹੋ ਜਾਂਦਾ, ਫਿਰ ਜਿਹੜੇ ਦੋ ਵਾਲੇ ਚਾਹ ਵਾਲੇ ਭਾਂਡੇ ਫਿਰ ਉਹ ਹੋ ਜਾਂਦੇ ਆ। ਹਾਂਜੀ, ਅਤੇ ਅੱਜ ਤਾਂ ਆਹ ਬਾਈ ਵੀ ਅੱਜ ਆ ਵੇਖਿਆ ਚੀਰੀ ਜਾਂਦੇ ਆਪ ਹੀ ਗੰਢਾ, ਕਿੰਨੇ ਸੋਹਣੇ ਲੱਗਦੇ ਚੀਰਦੇ ਆ ਨਾ, ਕਿੰਨੇ ਅੱਛੇ ਆ। ਹਾਂ, ਬਹੁਤ ਵਧੀਆ ਚੀਰਦੇ ਗੰਢਾ, ਬਹੁਤ ਸੋਹਣੇ ਲੱਗਦੇ ਆ। ਅਤੇ ਉਹ ਅੱਖਾਂ 'ਚੋਂ ਪਾਣੀ ਨਹੀਂ ਆਇਆ, ਰੋਂਦੇ ਜਿਹੇ ਨਹੀਂ ਗੇ, ਅਤੇ ਉਹ ਵਧੀਆ। ਮੈਂ ਤਾਂ ਗੰਢੇ ਨੂੰ ਇੱਥੋਂ ਤੱਕ ਵੀ ਹੱਥ ਲਾ ਲਾ ਨਾ, ਮੇਰਾ ਬੁਰਾ ਹਾਲ ਹੋ ਜਾਂਦਾ।
ਹਮ, ਮੈਨੂੰ ਨੀ ਕੁਛ ਕਹਿੰਦਾ।
ਹਾਂ, ਗੰਢਾ ਦਾ ਤੇ ਗੰਢਾ ਤੇ ਹਰੀ ਮਿਰਚ ਖਾਣੀ ਚਾਹੀਦੀ ਹੈ ਸਾਰਿਆਂ ਨੂੰ, ਡਾਕਟਰ ਦੱਸਦੇ ਆ।
ਮੈਂ ਤਾਂ ਰੁੱਖੇ ਖਾ ਜਾਂਦੀ ਹਾਂ, ਮਿਰਚ ਵੀ ਖਾ ਜਾਂਦੀ ਹਾਂ ਹਰੀ।
ਤੂੰ ਤਾਂ ਚਟਨੀ ਰਗੜ ਕੇ ਚਾਰ ਦਿਨ ਨਹੀਂ ਲੰਘਣ ਦਿੰਦੀ। ਮੈਂ ਤਾਂ ਕਹਿਣਾ ਵੀ ਕੌਲੀ ਭਰ ਕੇ ਚਟਨੀ ਰਗੜੀ ਦੀ ਆ, ਚਟਨੀ ਰਗੜੀ ਦੀ ਹੈ। ਉਹ ਜਦੋਂ ਕਹੀਦਾ ਵੀ ਚੱਲ ਚਾਰ ਦੋ ਤਿੰਨ ਦਿਨ ਲੰਘਣਗੇ, ਤੇ ਉਹ ਜਦੋਂ ਪਤਾ ਹੀ ਦੂਜੇ ਦਿਨ ਸ਼ਾਮ ਨੂੰ ਸੁਨੇਹਾ ਦੇ ਦਿੰਦੇ ਆ, ਚਟਨੀ ਮੁੱਕ ਗਈ ਬਈ, ਚਟਨੀ ਰਗੜ ਲਾ। ਮੈਂ ਕਿਹਾ ਬਾਪ ਰੇ। ਤੇ ਜੇ ਆਹ ਹਾਲ ਚੱਲਦਾ ਰਿਹਾ ਆਪਣੀ ਮੈਂ ਲੂਣ ਮਿਰਚ ਮਸਾਲੇ ਨਾਲ, ਫਿਰ ਤਾਂ ਆਪਾਂ ਬਹੁਤ ਤਰੱਕੀ ਦੇ ਗਾਂਹ ਤੁਰ ਪਾਂਗੇ ਆਪਾਂ। ਬਾਹਲਾ ਲੂਣ ਮਿਰਚ ਮਾੜਾ ਹੁੰਦਾ ਸਰੀਰ ਲਈ।
ਹੁਣ ਤਾਂ ਮੇਰੇ ਬਹੁਤ ਤੇਜ਼ਾਬ ਬਣਨ ਲੱਗ ਗਿਆ, ਫਟ ਗਈ।
ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ, ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਸਾਂਝੀਆਂ। ਅੱਜ ਮੇਰੇ ਨਾਲ ਕਰਮਜੀਤ ਨੇ ਥੋੜ੍ਹਾ ਸਾਥ ਦਿੱਤਾ ਤੇ ਮੈਂ ਅੱਜ ਫਿਰ ਥੋੜ੍ਹੀ ਜਿਹੀ ਗੱਲ ਆਪਾਂ ਵਧਾ ਨਾ ਵਧਾਈ ਨਹੀਂ ਸਕੇ ਨਾ, ਕੱਲ੍ਹ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੈ ਚੁੱਕੇ ਆ। ਅਤੇ ਸੋ ਆਪਾਂ ਆਪਾਂ ਪੰਦਰਾਂ ਕੁ ਮਿੰਟਾਂ ਦਾ ਵਾਇਆ ਰੱਖਿਆ ਕਰਾਂਗੇ ਹਜੇ ਦੋ ਮਹੀਨਾ ਖੰਡ। ਫਿਰ ਕਿਤੇ ਕਿਤੇ ਜੇ ਮਨ ਨੂੰ ਜੇ ਖੁਸ਼ੀਆਂ ਤੁਸੀਂ ਦੇਣੀਆਂ ਜੀ, ਤੁਹਾਡੀਆਂ ਖੁਸ਼ੀਆਂ ਦੇ ਨਾਲ ਹੀ ਸਾਡੀਆਂ ਖੁਸ਼ੀਆਂ ਨਹੀਂ, ਸਾਡੀਆਂ ਕੋਈ ਇਕੱਲਿਆਂ ਦੀਆਂ ਖੁਸ਼ੀਆਂ ਨਹੀਂ ਹੈ ਭਰਾਵੋ। ਬੜੀ ਹੈਲਪ ਕੀਤੀ ਤੁਸੀਂ, ਬਹੁਤ ਮਿਹਨਤ ਕੀਤੀ ਸਾਡੇ ਲਈ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ ਸੱਚੇ ਪਾਤਸ਼ਾਹ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਮੇਰਾ ਮਾਲਕ। ਯੂਟਿਊਬ ਫੈਮਿਲੀ ਦਾ ਵੀ ਤਹਿ ਦਿਲੋਂ ਧੰਨਵਾਦ ਆ ਜੀ, ਬਹੁਤ ਬਹੁਤ ਧੰਨਵਾਦ ਆ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਹੋਰ ਵੀ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਹੈ। ਨਵੇਂ ਜੁੜੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ, ਉਹਨਾਂ ਦੇ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ਣਾ, ਮਾਲ ਡੰਗਰ ਖੇਤੀਬਾੜੀ ਸਾਰਾ ਹੀ ਸੁੱਖ ਸ਼ਾਂਤੀ ਬਖਸ਼ਣੀ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਨਗਰ ਖੇੜੇ ਸੁੱਖ ਸ਼ਾਂਤੀ, ਨੌਜਵਾਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੀਆਂ ਦੇਸਾਂ ਵਿਦੇਸਾਂ ਵਿੱਚ ਮੇਰੀਆਂ ਭੈਣਾਂ, ਬਜ਼ੁਰਗ, ਮਾਤਾਵਾਂ, ਬੱਚੇ, ਵੀਰ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਹੈ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।